ਹਾਂ,
ਜਵਾਨ।
ਕਿੰਨੇ ਕਿੰਨੇ ਸਾਲਾਂ ਦਾ ਸੀ?
ਹੈ ਇਹ 38 ਸਾਲ ਦਾ ਜੀ।
ਅੱਛਾ।
ਹਾਂ, 19 ਕੁ ਸਾਲ ਹੋ ਗਏ, 18 19 ਸਾਲ ਹੋ ਗਏ ਗਏ ਨੂੰ।
84 ਦਾ। ਤੇ ਕਿੱਦਾਂ ਹੋਇਆ?
ਕਿੱਦਾਂ ਉਹ ਕੋਈ ਕਿਤੇ ਜਿੱਥੇ ਕੰਮ ਕਰਦਾ ਸੀ ਇਹ, ਉੱਥੋਂ ਕਿਤੇ ਗਿਆ ਕੰਮ, ਉਹ ਕਿਤੇ ਸ਼ਹਿਰ ਲਾਗੇ ਲੱਗਦਾ ਕੋਈ, ਉੱਥੋਂ ਮੁੜ ਕੇ ਐਕਟਿਵਾ ਤੇ ਸੀ।
ਹਾਂ। ਹਾਂ।
ਉੱਥੋਂ ਮੁੜ ਕੇ ਜਦੋਂ ਵਾਪਸੀ ਆਇਆ,
ਜਵਾਨ।
ਅੱਛਾ।
ਜਦੋਂ ਵਾਪਸੀ ਆਇਆ ਤਾਂ ਉਦੋਂ ਕੋਈ ਮੇਨ ਸੜਕ ਤੇ ਲੱਗਾ ਚੜ੍ਹਨ, ਦੂਜੀ ਲਿੰਕ ਰੋਡ ਤੇ ਆਉਣ ਡਿਆ ਸੀ।
ਹਾਂ।
ਤੇ ਅੱਗੋਂ ਪਤਾ ਨਹੀਂ ਕਿਸੇ ਪਾਸੋਂ ਕਿਸ ਹਿਸਾਬ ਨਾਲ ਗੱਡੀ ਵੱਜੀ।
ਓਹੋ।
ਕੋਈ ਜਨਾਨੀ ਚਲਾਉਂਦੀ ਦੱਸਦੇ ਆ ਸੁਣੇ।
ਹਾਂ।
ਇਹ ਗੱਲ।
ਅਮਰੀਕਾ ਸੀ?
ਨਹੀਂ, ਇਹ Italy.
Italy 'ਚ। ਅੱਛਾ ਅੱਛਾ ਅੱਛਾ।
ਬ੍ਰਦਰ ਹੈ ਜੀ।
ਭਰਾ ਜੀ, ਬੜੀ ਮਾੜੀ ਗੱਲ ਹੋਈ ਆ। ਤੇ ਫਿਰ ਸ਼ਾਦੀ ਹੋਈ ਸੀ?
ਆ ਆਇਓ।
ਹਾਂਜੀ,
ਸ਼ਾਦੀ ਹੋਈ।
ਤੇ ਬੱਚੇ ਕਿੱਥੇ?
ਬੇਟੀ, ਹਾਂਜੀ, ਇੱਕ।
ਬੱਚੇ ਕੋਈ 7 ਕੁ ਸਾਲ ਦੀ ਬੇਟੀ ਹੈ ਜੀ।
ਉੱਥੇ ਕਿੱਥੇ?
ਨਹੀਂ, ਇੱਥੇ ਹੈ ਜੀ।
ਅੱਛਾ।
ਯਾਨੀ ਕਿ
ਮੰਗਲਵਾਰ।
ਹਾਂਜੀ, ਮੰਗਲਾ ਕਹਿੰਦੇ ਜਾਂ ਦਿਨੇ ਜਾਂ ਯਾਨੀ ਕੱਲ੍ਹ ਕਨਫਰਮ ਹੋਣਾ ਹੈ ਕੱਲ੍ਹ।
ਉੱਥੇ ਹੋ ਗਿਆ, ਪੇਪਰ ਵਰਕ ਹੋ ਗਿਆ?
ਹਾਂਜੀ, ਹੋ ਗਿਆ, ਸਾਰਾ ਕੁਝ ਹੋ ਗਿਆ।
ਅੱਛਾ ਅੱਛਾ ਅੱਛਾ।
ਹਾਂਜੀ।
ਉਹਨੇ ਮੈਨੂੰ ਚੇਅਰਮੈਨ ਸਾਹਿਬ ਨੇ ਦੱਸਿਆ ਸੀ, ਮੈਂ ਕਿਹਾ ਪਤਾ ਕਰਕੇ ਉਹਨੂੰ ਜੋ ਕੋਈ ਹੈਲਪ ਦੀ ਲੋੜ ਹੈ ਦੱਸੋ।
ਠੀਕ। ਹੁਣ ਜੀ ਉਹਨਾਂ ਆਖਿਆ ਹੈ, ਹੁਣ ਜਿੱਥੇ ਕੰਮ ਕਰਦਾ ਉਹਨਾਂ ਆਖਿਆ ਵੀ ਘਲਾ।
ਤੇ ਚਲੋ ਮੰਗਲਵਾਰ ਤੱਕ ਆ ਜਾਣਾ ਹੁਣ, ਉਹਨਾਂ ਨੇ ਕਹਿ ਦਿੱਤਾ ਨਾ। ਉਹਨਾਂ ਦੇ ਮਾਲਕ ਵੀ, ਉਹ ਵੀ ਯਾਨੀ ਕਿ ਉਹਨਾਂ ਦੇ ਫੁੱਲ ਸਪੋਰਟ, ਉਹ ਕਹਿਣ ਡੇ ਵੀ ਤੁਸੀਂ ਕੋਈ ਟੈਨਸ਼ਨ ਨਹੀਂ ਲੈਣੀ।
ਹਾਂ।
ਆਪਾਂ ਡੈਡ ਬੋਡੀ ਯਾਨੀ ਕਿ ਪਹੁੰਚਾ ਦੇਣੇ, ਮੰਗਲਵਾਰ ਤੱਕ ਪਹੁੰਚਾ ਦਿੰਦੇ। ਕੋਈ ਛੁੱਟੀਆਂ ਆ ਗਈਆਂ, ਉਹਦੇ ਕਰਕੇ ਉਹਨਾਂ 2 ਦਿਨ ਲੱਗ ਗਏ ਉਹਨਾਂ ਦੇ।
ਉਹ ਨਹੀਂ, ਉਹ ਲੱਗਣੇ ਲੱਗਣੇ, ਉਹ ਕਾਨੂੰਨੀ ਪ੍ਰਕਿਰਿਆ ਬੜੀ ਪੂਰੀ ਕਰਦੇ ਆ।
ਹਾਂਜੀ ਹਾਂਜੀ
ਹਾਂ, ਉਹ ਇੱਦਾਂ।
ਜੱਜ ਜਿਹੜਾ ਇਹਨਾਂ ਨੂੰ 2 ਦਿਨ ਫਿਰ ਬੈਠੇ ਨੇ ਬਹਿਣ ਨਾ ਕਰਕੇ ਉਧਰ ਪੇਪਰ ਵਰਕ ਕਰਨ ਦੇ।
ਆਉਂਦੇ ਨੇ ਉੱਥੇ ਯੂਰਪ ਦੇ ਅੰਦਰ, ਕੈਨੇਡਾ, ਅਮਰੀਕਾ 'ਚ ਉਹਨਾਂ ਨੇ ਸਾਰਾ ਪੇਪਰ ਵਰਕ ਕਰਨਾ ਹੁੰਦਾ।
ਹਾਂਜੀ।
ਹਾਂ, ਆਪਣੇ ਮੁਨੀਗਾ ਉਹਨਾਂ ਨੂੰ ਸਭ ਚੀਜ਼ਾਂ ਵੇਖਣੀਆਂ ਹੁੰਦੀਆਂ, ਇੰਸ਼ੋਰੈਂਸ ਵਗੈਰਾ ਹਰ ਚੀਜ਼ ਦੇਖ ਕੇ ਫਿਰ ਉਹ ਪਹਿਲਾਂ ਆਰਡਰ ਕਰਦੇ ਪੋਸਟਮਾਰਟਮ ਦਾ, ਫਿਰ ਦੁਬਾਰਾ ਪੋਸਟਮਾਰਟਮ ਕਰਕੇ ਫਿਰ ਬਾਡੀ ਜਿਹੜੀ ਆ ਉਹ ਡਿਲੀਵਰ ਕਰਨ ਦਾ ਫਿਰ ਉਹ ਆਰਡਰ ਕਰਦੇ।
ਫਿਰ
ਹਾਂ, ਫਿਰ ਜਦੋਂ ਜਿਸ ਦੇਸ਼ 'ਚ ਜਾਣੀ ਆ, ਉਸ ਦੇਸ਼ ਦੀ ਜਿਹੜੀ ਸਾਡੀ ਅੰਬੈਸੀ ਹੈ, ਇਹਦੇ ਨਾਲ ਉਹਨਾਂ ਫਿਰ
ਹਾਂਜੀ।
ਹਾਂਜੀ, ਇਹਨਾਂ ਦੇ ਜਿੰਨਾਂ ਨੇ ਪਾਸਪੋਰਟ ਲਏ, ਜਿਨ੍ਹਾਂ ਨੇ ਬੋਡੀ ਅੱਗੋਂ ਰਿਸੀਵ ਕਰਨੀ, ਪਾਸਪੋਰਟ ਇਹਨਾਂ ਦੇ ਵੀ
ਮਤਲਬ ਡੈਡ ਬੋਡੀ ਜਿਹੜੀ। ਹਾਂ ਹਾਂ। ਇੱਥੇ ਆਊ ਅੰਮ੍ਰਿਤਸਰ?
ਨਹੀਂ, ਦਿੱਲੀ ਹੋਣੀ ਜੀ, ਇੱਥੇ ਨਹੀਂ।
ਦਿੱਲੀ?
ਹਾਂਜੀ।
ਅੱਛਾ।
ਇੱਥੇ ਕੋਈ
ਗੱਲ ਇਹ ਸੋਚ ਕੇ ਤੇ ਇੱਥੋਂ ਕਈ ਕੁਝ ਬੰਦਾ ਸੋਚਦਾ, ਬਾਕੀ ਕੁਦਰਤ ਦੇ ਰੰਗ ਆ, ਅਸੀਂ ਤਾਂ ਕਈ ਚੀਜ਼ਾਂ ਸੋਚਦੇ ਕਰਨਾ ਤੋਂ ਜੋ ਮਹਾਰਾਜ ਦਾ।
ਠੀਕ ਹੈ ਜੀ।
ਉਹ
ਦੂਜਾ ਇਹ ਕਿ ਜਿੰਨੇ ਆਪਾਂ ਲੋਕ ਧਰਤੀ ਤੇ ਆਏ ਹਾਂ, ਜਿੰਨਾ ਜਿੰਨਾ ਟਾਈਮ ਲਿਖਿਆ ਓਨਾ ਓਨਾ ਪੂਰਾ ਹੋਣਾ। ਐਵੇਂ ਵਹਿਮ ਹੀ ਹੁੰਦਾ, ਬੰਦਾ ਤੇ ਸਕੀਮਾਂ ਬਣਾਉਂਦਾ ਰਹਿੰਦਾ, ਕਈ ਕੁਝ ਕਰਦਾ, ਪਰ ਜੋ ਕੁਦਰਤ ਨੇ ਲਿਖਿਆ, ਚਾਹੇ ਆਪਾਂ ਅਮਰੀਕਾ ਜਾਂ ਚਾਹੇ ਕੈਨੇਡਾ ਜਾਂ ਚਾਹੇ Italy ਜਾਂ ਕਿਤੇ ਵੀ, ਚਾਹੇ ਇੰਡੀਆ ਜਾਂ, ਟਾਈਮ ਆਪਣਾ ਉਦੋਂ ਜਦੋਂ ਪੂਰਾ ਹੋ ਗਿਆ, ਕੋਈ ਨਾ ਕੋਈ ਬਹਾਨਾ ਜਿਹੜਾ ਲੱਗ ਜਾਣਾ।
ਨਹੀਂ ਤੇ ਉਹਨਾਂ ਦੇਸ਼ਾਂ ਦੇ ਵਿੱਚ ਐਕਸੀਡੈਂਟ ਦਾ ਬਹੁਤ ਘੱਟ ਚਾਂਸ ਸੀ।
ਹਾਂਜੀ।
ਇਹ ਕਿੱਦਾਂ ਹੋ ਗਿਆ, ਮੈਨੂੰ ਸਮਝ ਨਹੀਂ ਲੱਗੀ। ਨਹੀਂ ਤੇ ਐਕਸੀਡੈਂਟ ਦਾ ਉੱਥੇ ਕੋਈ ਚਾਂਸ ਨਹੀਂ। ਉਹਨਾਂ ਦਾ ਰੋਡ ਸਿਸਟਮ, ਉਹਨਾਂ ਦਾ ਟ੍ਰੈਫਿਕ ਸਿਸਟਮ ਇੱਦਾਂ ਦਾ ਕਿ ਛੇਤੀ ਕਿਤੇ ਐਕਸੀਡੈਂਟ ਨਹੀਂ। ਪਰ ਜਦੋਂ ਹੁੰਦਾ ਉਹ ਸਮਝ ਲਓ ਕਿ ਮਾੜੀ ਕਿਸਮਤ ਹੀ ਹੁੰਦੀ। ਹਾਂ, ਸਮਾਂ ਆ ਜਾਂਦਾ ਬਸ। ਬੱਚੇ ਫਿਰ ਨਾਲ ਖੜੇ ਨੇ ਉਹਨੇ ਉਦੋਂ ਦੇ ਕਿੱਥੇ ਨੇ ਵਾਈਫ ਤੇ ਆਪਣੇ?
ਨਹੀਂ, ਇੱਥੇ ਹੀ ਜੀ।
ਅੱਛਾ, ਇਹਨਾਂ ਨੂੰ ਨਹੀਂ ਖੜਿਆ।
ਹਾਂਜੀ।
ਹੂੰ। ਹੂੰ।